ਜਦ ਤੱਕ ਉੱਪਰੋਂ ਕਿਰਪਾ ਨਾ ਹੋਵੇ, ਕੋਈ ਮਨੁੱਖ ਜਿਹੜਾ ਏ ਆਪਣੇ ਆਪ ਨੂੰ ਛੱਡ ਕੇ ਦੂਸਰੇ ਲਈ ਕੁਰਬਾਨ ਨਹੀਂ ਹੁੰਦਾ। ਇਹ ਪਰਮੇਸ਼ਰ ਦੀ ਮਹਾਨ ਕਿਰਪਾ ਹੈ ਕਿ ਸਾਡੇ ਦੇਸ਼ ਦੇ ਸੂਰਬੀਰਾਂ ਨੇ ਆਪਣੀ ਜਾਨ ਦਿੱਤੀ। ਸਾਡਾ ਯਿਸੂ ਮਸੀਹ, ਜਿਹਦੀ ਕੁਰਬਾਨੀ ਦੀ ਮੈਂ ਗੱਲ ਕਰਾਂ, ਉਹ ਕਿਸੇ ਕੌਮ ਲਈ ਜਾਂ ਕਿਸੇ ਧਰਮ ਲਈ, ਕਿਸੇ ਦੇਸ਼ ਲਈ ਨਹੀਂ, ਪੂਰੇ ਸੰਸਾਰ ਲਈ ਕੁਰਬਾਨ ਹੋਇਆ।
ਆਜ਼ਾਦੀ ਦੇ ਵਿਸ਼ੇਸ਼ ਮੌਕੇ ਦੇ ਉੱਤੇ ਸਭ ਜਾਣੇ ਇਸ ਜਗ੍ਹਾ ਦੇ ਉੱਤੇ ਇਕੱਠੇ ਹੋਏ ਆ, ਕੀ ਕਹਿਣਾ ਚਾਹੋਗੇ ਆ, ਸ- ਆ ਸਾਰੀ ਆਮ ਜਨਤਾ ਨੂੰ, ਜਿੰਨੇ ਵੀ ਲੋਕ ਸਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਵਾਚ ਕਰਦੇ ਆ, ਕੀ ਮੈਸੇਜ ਹੈ ਤੁਹਾਡਾ ਉਹਨਾਂ ਸਾਰਿਆਂ ਨੂੰ?
ਸਾਡੇ ਜਿਹੜੇ ਸੂਰਬੀਰਾਂ ਨੇ ਜਾਨਾਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ, ਉਹਨਾਂ ਸੂਰਬੀਰਾਂ ਨੂੰ ਮੇਰੇ ਵੱਲੋਂ ਸਲੂਟ ਹੈ।
ਅੱਜ ਹੋਸੰਨਾ ਪੰਜਾਬੀ ਮਿਸ਼ਨਰੀ ਚਰਚ ਬਿਸ਼ਪ ਸੁਖਦੇਵ ਸੰਧੂ ਜੀ ਦੀ ਅਗਵਾਈ ਵਿੱਚ ਪੰਦਰਾਂ ਅਗਸਤ ਆਜ਼ਾਦੀ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਪੂਰੇ ਭਾਰਤ ਦੇਸ਼ ਦੀ ਸ਼ਾਂਤੀ ਅਤੇ ਆਜ਼ਾਦੀ ਦੀ ਖੁਸ਼ੀ ਵਿੱਚ ਪ੍ਰਾਰਥਨਾ ਸਭਾ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ ਨਾਲ ਸੰਗਤਾਂ ਨੇ ਹਿੱਸਾ ਲਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਬਿਸ਼ਪ ਸਾਹਿਬਾਨ, ਪਾਸਟਰ ਸਾਹਿਬਾਨ, ਕ੍ਰਿਸਚੀਅਨ ਲੀਡਰ ਅਤੇ ਹੋਰ ਵੀ ਕਈ ਨਾਮਵਰ ਹਸਤੀਆਂ ਨੇ ਹਾਜ਼ਰੀ ਭਰੀ ਤੇ ਬਿਸ਼ਪ ਸੁਖਦੇਵ ਸੰਧੂ ਜੀ ਅਤੇ ਪਾਸਟਰ ਰਾਜ ਸੰਧੂ ਜੀ ਨੇ ਸਾਰੇ ਹੀ ਪਹੁੰਚੇ ਹੋਏ ਬਿਸ਼ਪ ਸਾਹਿਬਾਨ, ਪਾਸਟਰ ਸਾਹਿਬਾਨ ਅਤੇ ਸੰਗਤਾਂ ਨਾਲ ਮਿਲ ਕੇ ਭਾਰਤ ਦੇਸ਼ ਦੇ ਝੰਡੇ ਨੂੰ ਲਹਿਰਾਉਣ ਦੀ ਰਸਮ ਅਦਾ ਕੀਤੀ। ਗੱਲਬਾਤ ਦੌਰਾਨ ਬਿਸ਼ਪ ਸੁਖਦੇਵ ਸੰਧੂ ਜੀ ਨੇ ਸਭ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਵਧਾਈਆਂ ਦਿੱਤੀਆਂ। ਨਾਲ ਹੀ ਪਵਿੱਤਰ ਗ੍ਰੰਥ ਬਾਈਬਲ ਵਿੱਚੋਂ ਪਾਪ ਦੀ ਗੁਲਾਮੀ ਤੋਂ ਆਜ਼ਾਦ ਹੋਣ ਦਾ ਮੈਸੇਜ ਵੀ ਦਿੱਤਾ ਗਿਆ। ਇਸ ਮੌਕੇ ਤੇ ਪਹੁੰਚੇ ਹੋਏ ਬਿਸ਼ਪ ਸੰਤ ਬਲਵਿੰਦਰ ਜੌਨ ਜੀ ਵੱਲੋਂ ਸਭ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਵਧਾਈਆਂ ਦਿੱਤੀਆਂ ਗਈਆਂ ਅਤੇ ਨਾਲ ਹੀ ਹੋਸੰਨਾ ਪੰਜਾਬੀ ਮਿਸ਼ਨਰੀ ਚਰਚ ਦੇ ਪ੍ਰੈਜ਼ੀਡੈਂਟ ਗੁਰਸੇਵਕ ਜੀ ਨੇ ਵੀ ਸਭ ਨੂੰ ਆਜ਼ਾਦੀ ਦਿਵਸ ਦੀਆਂ ਵਧਾਈਆਂ ਦਿੱਤੀਆਂ ਅਤੇ ਉਹਨਾਂ ਵੱਲੋਂ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਉਹਨਾਂ ਸੂਰਮਿਆਂ ਨੂੰ ਯਾਦ ਕਰਦੇ ਹੋਏ ਭਾਰਤ ਦੇਸ਼ ਦੇ ਸ਼ਹੀਦਾਂ ਨੂੰ ਦਿਲ ਤੋਂ ਸੈਲੂਟ ਕੀਤਾ ਗਿਆ। ਇਸ ਮੌਕੇ ਤੇ ਛੋਟੇ ਬੱਚਿਆਂ ਵੱਲੋਂ ਮਸੀਹ ਭਜਨ, ਜੋ ਦੇਸ਼ ਦੀ ਆਜ਼ਾਦੀ ਨੂੰ ਸਮਰਪਣ ਹਨ, ਉਹਨਾਂ ਉੱਪਰ ਨੱਚ ਕੇ ਆਜ਼ਾਦੀ ਦਿਵਸ ਨੂੰ ਮਨਾਇਆ ਗਿਆ ਤੇ ਸਭ ਸੰਗਤਾਂ ਲਈ ਵਿਸ਼ੇਸ਼ ਤੌਰ ਤੇ ਲੰਗਰ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ। ਇਸ ਮੌਕੇ ਤੇ ਹਾਜ਼ਰ ਸਨ Bishop Doctor Sukhdev Sandhu, Pastor Raj Sandhu, Senior Pastor Samuel Gill, Senior Pastor Chandra Shekhar, Reverend Sister Supriya, President Gursewak Singh, Vice ਪ੍ਰਧਾਨ ਗੁਰਦੀਪ ਸਿੰਘ, ਵੂਮਨ ਪ੍ਰਧਾਨ ਸਿਸਟਰ ਲਵਲੀ, ਬਿਸ਼ਪ ਸੰਤ ਬਲਵਿੰਦਰ John, Pastor R K Andreas, Pastor Bua Singh, Director and Pastor Navjot Gill, Pastor Sukhdev Gill, Pastor Peter ਤੇ ਹੋਰ ਵੀ ਮੌਕੇ ਤੇ ਮੌਜੂਦ ਸਨ।
Sach di awaaz ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮੈਂ ਸਵਾਗਤ ਕਰਦਾ ਹਾਂ ਔਰ ਮੈਂ ਨਵਜੋਤ ਗਿੱਲ ਆਪ ਜੀ ਦਾ ਧੰਨਵਾਦ ਕਰਨਾ ਚਾਹੁੰਦਾ। ਔਰ ਅੱਜ ਅਸੀਂ ਪਹੁੰਚੇ ਹਾਂ ਹੋਸਨਾ ਪੰਜਾਬੀ ਚਰਚ ਦੇ ਵਿੱਚ। ਅ, ਸਾਡੇ ਵਿੱਚ ਇਸ ਜਗ੍ਹਾ ਦੇ ਉੱਤੇ ਬਹੁਤ ਸਾਰੇ ਪਾਸਟਰ ਸਾਹਿਬਾਨ ਮੌਜੂਦ ਨੇ ਔਰ ਤੁਸੀਂ ਸਭ ਜਾਣਦੇ ਹੋ ਕਿ ਅੱਜ ਇਸ ਪੰਦਰਾਂ ਅਗਸਤ ਦੀ ਆਜ਼ਾਦੀ ਦੇ ਦਿਨ ਨੂੰ ਇਸ ਜਗ੍ਹਾ ਦੇ ਉੱਤੇ ਮਨਾਇਆ ਗਿਆ, ਸੈਲੀਬ੍ਰੇਟ ਕੀਤਾ ਗਿਆ ਔਰ ਖਾਸ ਕਰਕੇ ਇਸ ਜਗ੍ਹਾ ਦੇ ਉੱਤੇ ਅ, ਬਿਸ਼ਪ ਸਾਹਿਬ ਦੇ ਵੱਲੋਂ ਜਿਹੜੀ ਝੰਡੇ ਦੀ ਰਸਮ ਅਦਾ ਕੀਤੀ ਗਈ। ਅ, ਤੁਸੀਂ ਸਾਰੇ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਸਾਰੇ ਕੈਮਰਾ ਘੁਮਾ ਕੇ ਦਿਖਾਇਆ ਜਾਵੇ ਕਿ ਅ, ਬਹੁਤ ਅ, ਜੋ ਦੇਸ਼ ਨੂੰ ਪਿਆਰ ਕਰਨ ਵਾਲੇ ਨੇ, ਅ, ਆਜ਼ਾਦੀ ਅ, ਦੇ ਵਿੱਚ ਜੋ ਆਨੰਦ ਮਾਣ ਰਹੇ ਨੇ ਅੱਜ ਦੇਸ਼ ਦੀ ਆਜ਼ਾਦੀ ਦੇ ਵਿੱਚ, ਉਹ ਸਾਰੇ ਹੀ ਇਸ ਜਗ੍ਹਾ ਦੇ ਉੱਤੇ ਮੌਜੂਦ ਨੇ। ਪਾਸਟਰ ਸਾਹਿਬਾਨ, ਵਿਸ਼ਵਾਸੀ ਔਰ ਬਿਸ਼ਪ ਸਾਹਿਬਾਨ ਇਸ ਜਗ੍ਹਾ ਤੇ ਮੌਜੂਦ ਨੇ। ਅਸੀਂ ਗੱਲਬਾਤ ਅ, ਕਰਨੀ ਚਾਹਾਂਗੇ। ਅ, ਸਾਡੇ ਵਿੱਚ ਅ, ਬਿਸ਼ਪ ਸਾਹਿਬ ਮੌਜੂਦ ਨੇ। ਹਾਂਜੀ ਬਿਸ਼ਪ ਸਾਹਿਬ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ Sach Di Awaaz Channel ਦੇ ਵਿੱਚ।
ਤੁਹਾਡਾ ਧੰਨਵਾਦ ਨਵਜੋਤ ਜੀ, ਤੁਹਾਡੇ ਚੈਨਲ Sach Di Awaaz ਦਾ ਵੀ ਬਹੁਤ ਬਹੁਤ ਧੰਨਵਾਦ। ਕਿਉਂ
ਮੈਂ ਚਾਹੁੰਦਾ ਕਿ ਆਪਣੇ ਬਾਰੇ 'ਚ ਔਰ ਆਪਣੀ ਸੇਵਕਾਈ ਦੇ ਬਾਰੇ 'ਚ ਪਹਿਲਾਂ ਥੋੜਾ ਐਕਸਪਲੇਨ ਕੀਤਾ ਜਾਵੇ।
ਮੈਂ ਜ਼ਰੂਰ ਦੱਸਣਾ ਚਾਹਾਂਗਾ, ਮੈਨੂੰ ਖੁਸ਼ੀ ਹੋਵੇਗੀ। ਔਰ ਸਭ ਤੋਂ ਪਹਿਲਾਂ ਮੈਂ ਪ੍ਰਭੂ ਦਾ ਧੰਨਵਾਦ ਕਰਦਾ ਔਰ ਸਾ ਇਸ ਦੇ ਨਾਲ ਨਾਲ ਬਿਸ਼ਪ ਬਲਵਿੰਦਰ ਜੋਨ, ਇਹਨਾਂ ਦੀ ਪੂਰੀ ਕਮੇਟੀ ਟੀਮ ਆਈ ਹੈ, ਤਮਾਮ ਸਾਡੀ ਮਿਨਿਸਟਰੀ ਦੇ ਸੇਵਕ, ਕਲੀਸਿਆ ਜੋ ਸਾਡੇ ਨਾਲ ਪਿਆਰ ਕਰਦੇ ਹਨ, ਉਹ ਸਭ ਪਹੁੰਚੇ ਹਨ। ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਕਿ ਜਿਸ ਤਰ੍ਹਾਂ ਬਾਈਬਲ ਸਾਨੂੰ ਸਿਖਾਉਂਦੀ ਹੈ ਕਿ ਤੁਸੀਂ ਸਾਰੇ ਮਿਲ ਕੇ ਆਪਣੇ ਦੇਸ਼ ਦੀ ਸਲਾਮਤੀ ਮੰਗੋ ਔਰ ਦੇਸ਼ ਦੇ ਕਾਨੂੰਨ ਦਾ ਆਦਰ ਕਰੋ, ਤੇ ਅੱਜ ਅਸੀਂ ਉਹੀ ਕਰ ਰਹੇ ਹਾਂ। ਮੇਰੇ ਅਜ਼ੀਜ਼ੋ, ਸਾਡੀ ਮਿਨਿਸਟਰੀ ਦਾ ਨਾਮ ਹੈ ਹੋਸਨਾ ਪੰਜਾਬੀ ਮਿਸ਼ਨਰੀ ਔਰ ਇਹ ਖਾਪੜਖੇੜੀ ਚਰਚ ਛੇਹਰਟਾ ਰੋਡ ਦੇ ਉੱਤੇ ਹੈ। ਅਸੀਂ ਪ੍ਰਭੂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੇਰੇ ਅਜ਼ੀਜ਼ੋ, ਮੇਰਾ ਇਹ ਸੁਨੇਹਾ ਹੈ ਕਿ ਅੱਜ ਦੇ ਦਿਨ ਕਿ ਜਿਸ ਤਰ੍ਹਾਂ ਯੀਸ਼ੂ ਮਸੀਹ ਨੇ ਸਾਨੂੰ ਪਾਪ ਦੀ ਗੁਲਾਮੀ ਤੋਂ ਆਜ਼ਾਦ ਕੀਤਾ ਹੈ ਔਰ ਸੰਸਾਰ ਦੀ ਸਾਰੀ ਫਾਹੀ ਤੋਂ ਆਜ਼ਾਦ ਕੀਤਾ ਹੈ, ਇਸੇ ਤਰ੍ਹਾਂ ਸਾਡਾ ਦੇਸ਼ ਵੀ ਸਨ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਵਿੱਚ ਆਜ਼ਾਦ ਹੋਇਆ ਸੀ ਪਾਪਾਂ ਤੋਂ ਔਰ ਇਸ ਗੁਲਾਮੀ ਤੋਂ ਆਜ਼ਾਦ ਹੋਇਆ ਸੀ। ਮੈਂ ਪ੍ਰਭੂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਅੱਜ ਉਸ ਆਜ਼ਾਦੀ ਨੂੰ ਅਸੀਂ ਸਾਰੇ ਸੇਵਕ ਸੈਲੀਬ੍ਰੇਟ ਕਰ ਰਹੇ ਹਾਂ ਕਿ ਇਸ ਸੰਸਾਰ ਦੀ ਆਜ਼ਾਦੀ ਲਈ ਵੀ ਔਰ ਇਸ ਦੇ ਨਾਲ ਨਾਲ ਦੇਸ਼ ਦੀ ਆਜ਼ਾਦੀ ਲਈ ਵੀ। ਇਹ ਝੰਡਾ ਜਿੱਤ ਦਾ ਨਿਸ਼ਾਨ ਹੈ ਕਿ ਸਾਡਾ ਦੇਸ਼ ਗੁਲਾਮ ਨਹੀਂ ਹੈ ਔਰ ਅਸੀਂ ਮਸੀਹਤ ਲੋਕ ਯੀਸ਼ੂ ਮਸੀਹ ਦੀ ਜਿੱਤ ਦਾ ਨਿਸ਼ਾਨ ਹਾਂ ਕਿ ਸਾਡਾ ਸੰਸਾਰ ਜਿਹੜਾ ਹੈ ਉਹ ਯੀਸ਼ੂ ਮਸੀਹ ਦੀ ਕਿਰਪਾ ਦੇ ਨਾਲ ਜਿੱਤ ਚੁੱਕਿਆ ਹੈ। ਅਸੀਂ ਧੰਨਵਾਦ ਕਰਦੇ ਹਾਂ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਤੇ, ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਕਿ ਦੇਸ਼ ਦੀ ਆਜ਼ਾਦੀ ਨੂੰ ਲੈ ਕੇ ਬਹੁਤ ਸਾਰੀਆਂ ਕੁਰਬਾਨੀਆਂ ਦਿੱਤੀਆਂ ਗਈਆਂ, ਬਹੁਤ ਸਾਰੀਆਂ ਸ਼ਹਾਦਤਾਂ ਹੋਈਆਂ। ਉਹਨਾਂ ਜਿਹੜੇ ਜਿਨ੍ਹਾਂ ਲੋਕਾਂ ਨੇ ਬਲੀਦਾਨ ਦਿੱਤੇ ਨੇ ਇਸ ਦੇਸ਼ ਦੀ ਖਾਤਰ, ਉਹਨਾਂ ਦੇ ਵਾਸਤੇ ਅੱਜ ਜੇ ਗੱਲ ਕਰੀਏ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਉਹਨਾਂ ਲਈ?
ਇਹ ਬਿਲਕੁਲ ਸੱਚਾਈ ਹੈ, ਜਦ ਤੱਕ ਉੱਪਰੋਂ ਕਿਰਪਾ ਨਾ ਹੋਵੇ ਕੋਈ ਮਨੁੱਖ ਜਿਹੜਾ ਏ ਆਪਣੇ ਆਪ ਨੂੰ ਛੱਡ ਕੇ ਦੂਸਰੇ ਲਈ ਕੁਰਬਾਨ ਨਹੀਂ ਹੁੰਦਾ।
ਜੀ।
ਇਹ ਪਰਮੇਸ਼ਰ ਦੀ ਮਹਾਨ ਕਿਰਪਾ ਹੈ ਕਿ ਸਾਡੇ ਦੇਸ਼ ਦੇ ਸੂਰਬੀਰਾਂ ਨੇ ਆਪਣੀ ਜਾਨ ਦਿੱਤੀ, ਸਾਨੂੰ ਗੁਲਾਮੀ ਤੋਂ ਆਜ਼ਾਦ ਕੀਤਾ ਔਰ ਕਈ ਪ੍ਰਥਾਵਾਂ ਤੋਂ ਆਜ਼ਾਦ ਕੀਤਾ।
ਪਰ ਧੰਨਵਾਦ ਸਾਡਾ ਯਿਸੂ ਮਸੀਹ, ਜਿਹਦੀ ਕੁਰਬਾਨੀ ਦੀ ਮੈਂ ਗੱਲ ਕਰਾਂ, ਉਹ ਕਿਸੇ ਕੌਮ ਲਈ ਜਾਂ ਕਿਸੇ ਧਰਮ ਲਈ, ਕਿਸੇ ਦੇਸ਼ ਲਈ ਨਹੀਂ, ਪੂਰੇ ਸੰਸਾਰ ਲਈ ਕੁਰਬਾਨ ਹੋਇਆ। ਉਹ ਸਭ ਤੋਂ ਵੱਡੀ ਕੁਰਬਾਨੀ ਹੈ। ਅਸੀਂ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਦਾ, ਜਿਹਨੇ ਆਪਣਾ ਇਕਲੌਤਾ ਪੁੱਤਰ ਸਾਡੇ ਵਰਗੇ ਪਾਪੀਆਂ ਦੇ ਲਈ ਪੂਰੇ ਸੰਸਾਰ ਲਈ ਦਿੱਤਾ ਹੈ। ਔਰ ਅਸੀਂ ਸਾਰੇ ਦੇਸ਼ ਦੇ ਸੂਰਬੀਰ ਜਿਨ੍ਹਾਂ ਨੇ ਜਾਨ ਦਿੱਤੀ, ਅਸੀਂ ਖੁਦਾ ਦੇ ਸ਼ੁਕਰਗੁਜ਼ਾਰ ਹਾਂ ਕਿ ਸਾਨੂੰ ਅਜਿਹੇ ਦੇਸ਼ ਪ੍ਰੇਮੀ ਖੁਦਾ ਨੇ ਇਸ ਦੇਸ਼ ਵਿੱਚ ਦਿੱਤੇ, ਔਰ ਸਭ ਤੋਂ ਵੱਧ ਧੰਨਵਾਦੀ ਹਾਂ ਯਿਸੂ ਮਸੀਹ ਦੇ ਲਈ, ਜਿਹਨੇ ਸਾਡੇ ਲਈ ਜਾਨ ਦਿੱਤੀ ਹੈ।
ਕੀ ਮੈਸੇਜ ਦੇਣਾ ਚਾਹੋਗੇ ਜਿੰਨੀ ਵੀ ਆਮ ਜਨਤਾ ਸਾਨੂੰ ਵਾਚ ਕਰਦੀ ਆ, ਪਵਿੱਤਰ ਬਾਈਬਲ ਗ੍ਰੰਥ ਵਿੱਚੋਂ ਅਗਰ ਆਜ਼ਾਦੀ ਦਾ ਕੋਈ ਮੈਸੇਜ ਦੇਣਾ ਹੋਵੇ ਤਾਂ ਕੀ ਦੇਣਾ ਚਾਹੋਗੇ?
ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਸਾਡਾ ਜੀਵਨ ਬਹੁਤ ਛੋਟਾ ਜਿਹਾ ਹੈ। ਅਸੀਂ ਧਰਤੀ ਤੇ ਸੱਠ ਸਾਲ, ਸੱਤਰ ਸਾਲ, ਹੱਦ ਅੱਸੀ ਸਾਲ ਆ, ਔਰ ਇੱਕ ਦਿਨ ਅਸੀਂ ਸਾਰਿਆਂ ਨੇ ਇਹ ਧਰਤੀ ਛੱਡ ਕੇ ਜਾਣੀ। ਸਾਨੂੰ ਤੈਅ ਕਰਨਾ ਚਾਹੀਦਾ ਹੈ ਕਿ ਅਸੀਂ ਕੇਵਲ ਆਪਣੇ ਸਵਾਰਥ ਲਈ ਜਾਂ ਸੰਸਾਰ ਦੀਆਂ ਚੀਜ਼ਾਂ ਦੇ ਲਈ ਹੀ ਯਿਸੂ ਦੇ ਕੋਲ ਆਣਾ ਹੈ ਜਾਂ ਪ੍ਰਭੂ ਦੇ ਲਈ ਆਣਾ ਹੈ। ਸਾਨੂੰ ਅਨੰਤ ਕਾਲ ਦੇ ਜੀਵਨ ਦੇ ਲਈ ਪ੍ਰਭੂ ਦੇ ਕੋਲ ਆਉਣ ਦੀ ਲੋੜ ਹੈ। ਇਹ ਸਭ ਤੋਂ ਵੱਡਾ ਸੁਨੇਹਾ ਅੱਜ ਦੇ ਦਿਨ ਹੋਵੇਗਾ।
ਹਾਂਜੀ, ਅਸੀਂ ਸਾਡੇ 'ਚ ਬਜ਼ੁਰਗ ਨੇ, ਅਸੀਂ ਉਹਨਾਂ ਕੋਲ ਜਾਣਕਾਰੀ ਚਾਹਾਂਗੇ ਕਿ ਇਸ ਆਜ਼ਾਦੀ ਦੇ ਮੌਕੇ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ। ਹੋਸੰਨਾ ਪੰਜਾਬੀ ਚਰਚ ਦੇ ਵਿੱਚ ਅੱਜ ਤੁਸੀਂ ਮੌਜੂਦ ਹੋ, ਕੀ ਕਹਿਣਾ ਚਾਹੁੰਦੇ ਹੋ ਆਜ਼ਾਦੀ ਦੇ ਮੌਕੇ ਤੇ?
ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ ਯੀਸ਼ੂ ਮਸੀਹ ਨੇ ਸਾਰੀ ਮਨੁੱਖਤਾ ਨੂੰ ਆਜ਼ਾਦੀ ਦਿੱਤੀ। ਭਾਰਤ ਇੱਕ ਦੇਸ਼ ਹੈ ਜਿਹੜਾ ਵੱਖ-ਵੱਖ ਹਾਲਾਤਾਂ ਦੇ ਵਿੱਚੋਂ ਨਿਕਲਦਾ ਹੋਇਆ, ਕਦੀ ਮੁਗਲਾਂ ਦਾ ਗੁਲਾਮ, ਕਦੀ ਕਿਸੇ ਦਾ ਗੁਲਾਮ, ਪਰ ਉਹ ਸੂਰਬੀਰ ਦੇਸ਼ ਦੇ ਉਹ ਦੇਸ਼ ਭਗਤ ਸੂਰਬੀਰ ਜਿਨ੍ਹਾਂ ਨੇ ਆਪਣੀਆਂ ਜਾਨਾਂ ਦੀ ਪਰਵਾਹ ਨਹੀਂ ਕੀਤੀ ਔਰ ਇਸ ਭਾਰਤ ਦੀ ਆਜ਼ਾਦੀ ਦੇ ਲਈ ਜਦੋਜਹਿਦ ਕੀਤੀ ਔਰ ਆਖਿਰ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਅੰਗਰੇਜ਼ਾਂ ਨੂੰ ਇਸ ਦੇਸ਼ ਨੂੰ ਫ੍ਰੀ ਕਰਕੇ ਇੱਥੋਂ ਜਾਣਾ ਪਿਆ। ਇਹ ਸਭ ਉਹਨਾਂ ਦੀ ਕਿਰਪਾ ਹੈ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਜਿਹੜੇ ਬਚੇ ਰਹੇ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦਾ ਆਨੰਦ ਵੀ ਮਾਣਿਆ। ਮੈਂ ਇਸੇ ਨਾਲ ਹੀ ਪਰਮੇਸ਼ਰ ਦਾ ਧੰਨਵਾਦ ਕਰਦਾ।
ਬਹੁਤ ਬਹੁਤ ਬਿਸ਼ਪ ਸਾਹਿਬ, ਬਹੁਤ ਬਹੁਤ ਸਵਾਗਤ ਕਰਦੇ ਆ ਤੁਹਾਡਾ ਸਭ ਤੋਂ ਪਹਿਲਾਂ Sach Di Awaaz Channel ਦੇ ਵਿੱਚ।
ਮੈਂ thanks ਕਰਦਾ ਹਾਂ ਪ੍ਰਭੂ ਯੀਸ਼ੂ ਮਸੀਹ ਦਾ ਔਰ ਉਸ ਤੋਂ ਬਾਅਦ Sach Di Awaaz Channel ਦਾ। ਅ, ਜਿੰਨੇ ਵੀ ਸਰੋਤੇ ਸੁਣ ਰਹੇ, ਚਾਹੇ ਸਾਡੇ ਮਾਣਯੋਗ ਰਿਸਪੈਕਟਡ ਬਿਸ਼ਪ ਸਭਾ ਨੇ, ਪਾਸਟਰ ਸਭਾ ਨੇ, ਮਸੀਹ ਸੇਵਕ ਆ, ਚਾਹੇ ਆਲ ਪੀਪਲ ਲੋਕ ਆ, ਸਭ ਨੂੰ ਅਸੀਂ ਜੈ ਮਸੀਹ ਕਹਿੰਦੇ।
ਅੱਜ ਬਿਸ਼ਪ ਸਾਹਿਬ ਇੱਥੇ ਜੋ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ ਆ, ਆਜ਼ਾਦੀ ਦੇ ਵਿਸ਼ੇਸ਼ ਮੌਕੇ ਦੇ ਉੱਤੇ ਸਭ ਜਾਣੇ ਇਸ ਜਗ੍ਹਾ ਦੇ ਉੱਤੇ ਇਕੱਠੇ ਹੋਏ ਆ, ਕੀ ਕਹਿਣਾ ਚਾਹੋਗੇ ਆ, ਆ ਸਾਰੀ ਆਮ ਜਨਤਾ ਨੂੰ, ਜਿੰਨੇ ਵੀ ਲੋਕ ਸਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਵਾਚ ਕਰਦੇ ਆ, ਕੀ ਮੈਸੇਜ ਹੈ ਤੁਹਾਡਾ ਉਹਨਾਂ ਸਾਰਿਆਂ ਨੂੰ?
ਮੈਂ ਸਭ ਤੋਂ ਪਹਿਲਾਂ ਪ੍ਰਭੂ ਯੀਸ਼ੂ ਮਸੀਹ ਦਾ thanks ਕਰਦਾ ਹਾਂ ਔਰ ਸਾਡੇ ਮਾਣਯੋਗ ਰਿਸਪੈਕਟਡ ਬਿਸ਼ਪ ਸੁਖਦੇਵ ਸੰਧੂ ਜੀ, ਉਹਨਾਂ ਦੀ ਸਮੁੱਚੀ ਟੀਮ ਦਾ, ਉਹਨਾਂ ਦੇ ਚਰਚ ਦਾ, ਜਿਨ੍ਹਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਇਹ ਅ, ਪਰਮੇਸ਼ਰ ਦੀ ਆਰਾਧਨਾ ਦਾ ਇੰਤਜ਼ਾਮ ਕੀਤਾ ਔਰ ਝੰਡਾ ਸਾਡਾ ਜਿਹੜਾ ਦੇਸ਼ ਜਿਹੜਾ ਆ ਸੁਤੰਤਰ ਹੋਇਆ, ਆਜ਼ਾਦ ਹੋਇਆ, ਉਹਦੇ ਸੰਬੰਧੀ ਜਿਹੜਾ ਅੱਜ ਪੰਦਰਾਂ ਅਗਸਤ ਦਾ ਜਿਹੜਾ ਝੰਡਾ ਲਹਿਰਾਇਆ ਗਿਆ, ਉਹ 'ਚ ਸਾਡੇ ਮਾਣਯੋਗ ਰਿਸਪੈਕਟਡ ਅ, ਜਿਹੜੇ ਆ ਹੋਸੰਨਾ ਪੰਜਾਬੀ ਮਿਨਿਸਟਰੀ ਦੇ ਪਾਸਟਰ ਸਾਹਿਬਾਨ, Pastor Welfare All Church Mission India ਦੇ ਐਗਜ਼ੈਕਟਿਵ ਬੋਰਡ ਦੇ ਮੈਂਬਰ, ਅੱਜ ਸਮੁੱਚਾ ਭਾਈਚਾਰਾ ਇਸ ਜਗ੍ਹਾ ਤੇ ਆਇਆ ਹੈ। ਅਸੀਂ ਪ੍ਰਭੂ ਯਿਸੂ ਮਸੀਹ ਦਾ thanks ਕਰਦੇ ਹਾਂ ਆਏ ਹੋਏ ਸਾਰੇ ਸੇਵਕਾਂ ਸੰਗਤਾਂ ਵਾਸਤੇ ਔਰ ਖਾਸ ਕਰਕੇ ਇਸ ਚਰਚ ਵਾਸਤੇ।
ਬਿਸ਼ਪ ਸਾਹਿਬ, ਲਾਸਟ ਵਿੱਚ ਪੁੱਛਣਾ ਚਾਹੁੰਦੇ ਹਾਂ ਕਿ ਜਿਵੇਂ ਕਿ ਅ, ਤੁਸੀਂ ਜਾਣਦੇ ਹੋ ਕਿ ਉੱਨੀ ਸੌ ਸੰਤਾਲੀ ਨੂੰ ਸਾਡਾ ਜਿਹੜਾ ਭਾਰਤ ਦੇਸ਼ ਆਜ਼ਾਦ ਹੋਇਆ ਸੀ, ਉਸ ਤੋਂ ਪਹਿਲਾਂ ਗੁਲਾਮੀ ਦੇ ਵਿੱਚ ਸੀ। ਬਹੁਤ ਸਾਰੀਆਂ ਐਸੀਆਂ ਸ਼ਹਾਦਤਾਂ ਅ, ਐਸੇ ਯੋਧਿਆਂ ਨੇ ਦਿੱਤੀਆਂ ਜਿਹਦੇ ਵਿੱਚ ਅ, ਉਹਨਾਂ ਨੇ ਇਸ ਦੇਸ਼ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਆਪਣੇ ਬਲੀਦਾਨ ਤੱਕ ਦੇ ਕੇ ਉਹਨਾਂ ਨੇ ਇਸ ਦੇਸ਼ ਦੇ ਲਈ ਆਪਣੇ ਆਪ ਨੂੰ ਵਾਰ ਦਿੱਤਾ। ਕੀ ਕਹਿਣਾ ਚਾਹੋਗੇ ਉਹਨਾਂ ਦੇ ਸੰਬੰਧ ਵਿੱਚ?
ਅ, ਮੈਂ thanks ਕਰਦਾ ਹਾਂ। ਲਿਖਿਆ ਹਰ ਇੱਕ ਪੂਰਨ ਦਾਤ ਤੇ ਹਰ ਇੱਕ ਚੰਗਾ ਵਰਦਾਨ ਉਹ ਪਰਮੇਸ਼ਰ ਵੱਲੋਂ ਹੀ ਮਿਲਦਾ ਆ। ਕੁੱਲ ਮਿਲਾ ਕੇ ਅਸੀਂ ਪ੍ਰਭੂ ਯਿਸੂ ਦਾ ਬੜਾ thanks ਕਰਦੇ ਹਾਂ ਔਰ ਉਹਨਾਂ ਯੋਧਿਆਂ ਲਈ, ਸੂਰਬੀਰਾਂ ਲਈ, ਜਿਨ੍ਹਾਂ ਨੇ ਆਪਣੇ ਸਾਡੇ ਦੇਸ਼ ਨੂੰ ਆਜ਼ਾਦੀ ਦਿਵਾਉਣ ਵਾਸਤੇ, ਸੁਤੰਤਰਤਾ ਦਿਵਾਉਣ ਵਾਸਤੇ ਬੜੇ ਅ, ਜਿਹੜਾ ਆ ਘੋਲ ਕੀਤਾ ਔਰ ਬਹੁਤ ਜ਼ਿਆਦਾ ਜਿਹੜਾ ਉਹਨਾਂ ਨੇ ਕੁਰਬਾਨੀਆਂ, ਬਲੀਦਾਨ ਕੀਤਾ। ਅਸੀਂ ਉਹਨਾਂ ਦੇ ਜੀਵਨਾਂ ਲਈ ਅੱਜ ਜਿਹੜਾ ਉਹਨਾਂ ਦਾ ਸਮੁੱਚਾ ਭਾ- ਭਾਈਚਾਰਾ, ਚਾਹੇ ਉਹਨਾਂ ਦੇ ਪਰਿਵਾਰ ਆ, ਅਸੀਂ ਉਹਨਾਂ ਲਈ ਵੀ ਦੁਆ ਕਰਦੇ ਹਾਂ, ਪਰਮੇਸ਼ਰ ਸਾਰਿਆਂ ਦੇ ਉੱਤੇ ਬਖਸ਼ਿਸ਼ ਕਰੇ ਔਰ ਇਸ ਤੋਂ ਉੱਤਮ ਜਿਹੜਾ ਆ ਦਇਆ ਫਤਿਹ ਦੇ ਕੇ ਪ੍ਰਭੂ ਯਿਸੂ ਆਪਣੇ ਸਵਰਗ ਰਾਜ ਵਾਸਤੇ ਸਭ ਨੂੰ ਤਿਆਰ ਕਰੇ।
ਔਰ ਸਾਡੇ ਜੋ ਦੇਸ਼ ਦੇ ਪ੍ਰਧਾਨ ਮੰਤਰੀ ਆ ਜਾਂ ਸੀਐਮ ਪੰਜਾਬ ਮਾਨ ਆ, ਉਹਨਾਂ ਨੂੰ ਅ, ਅੱਜ ਦੇ ਦਿਨ ਦੇ ਉੱਤੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਤੁਹਾਡੇ ਚੈਨਲ ਦੇ ਦੁਆਰਾ ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਚਾਹੇ ਉਹ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਆ, ਚਾਹੇ ਉਹ ਸੀਐਮ ਸਾਹਿਬ ਆ ਪੰਜਾਬ ਦੇ। ਤੇ ਨਾਲ ਨਾਲ ਅਸੀਂ ਇਹ ਵੀ ਇੱਕ ਨਿਵੇਦਨ ਕਰਦੇ ਹਾਂ ਕਿ ਜਿੱਥੇ ਸਾਡੇ ਦੇਸ਼ ਆਜ਼ਾਦ ਹੋਏ ਨੂੰ ਬਹੁਤ ਸਾਲ ਹੋ ਗਏ ਆ, ਉੱਥੇ ਨਾਲ ਨਾਲ ਜਿਹੜੀਆਂ ਸਾਡੇ ਸਮਾਜਾਂ ਦੇ ਅੰਦਰ, ਸਾਡੇ ਸਮਾਜ ਦੇ ਅੰਦਰ, ਚਾਹੇ ਨੀਡੀ ਪਰਸੈਂਟ ਲੋਕਾਂ ਦੇ ਅੰਦਰ ਚਾਹੇ ਬਹੁਤ ਸਾਰੀ ਲੋੜਾਂ ਆ, ਚਾਹੇ ਬਹੁਤ ਸਾਰੀਆਂ ਸਮੱਸਿਆ ਆ, ਅਜੇ ਵੀ ਉਹਦੇ ਤੇ ਡੀਪਲੀ ਧਿਆਨ ਦੇ ਕੇ ਉਹ ਸਾਧ ਸੰਗਤ ਦਾ, ਆਲ ਪੀਪਲ ਲੋਕਾਂ ਦਾ ਮਦਦ ਸਹਾਇਤਾ ਕਰਨ ਔਰ ਦੇਸ਼ ਜਿਹੜਾ ਆ ਉਹਦੇ ਲਈ ਅਸੀਂ ਦੁਆ ਕਰਦੇ ਹਾਂ, ਸਾਡੇ ਦੇਸ਼ ਦੇ ਅੰਦਰ ਪੀਸ, ਸ਼ਾਂਤੀ ਯਾਨੀ ਕਿ ਪੂਰੇ ਵਰਲਡ ਤੱਕ ਇਸੋਂ ਪੰਜਾਬ ਚੋਂ ਹੋਰ ਜਾਵੇ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸਾਡੇ ਵਿੱਚ ਬਿਸ਼ਪ ਸੰਤ ਬਲਵਿੰਦਰ ਜੌਨ ਜੀ, ਬਿਸ਼ਪ ਸੁਖਦੇਵ ਸੰਧੂ ਜੀ, ਜਿਨ੍ਹਾਂ ਦੇ ਜਿਨ੍ਹਾਂ ਦੇ ਵੱਲੋਂ ਤੁਹਾਨੂੰ ਇਹ ਦੱਸਿਆ ਗਿਆ ਹੈ, ਮੈਸੇਜ ਦਿੱਤਾ ਗਿਆ ਹੈ ਕਿ ਕਿੱਦਾਂ ਸਾਨੂੰ ਆਪਣੇ ਦੇਸ਼ ਦੇ ਪ੍ਰਤੀ ਵਫਾਦਾਰ ਹੋਣ ਦੀ ਲੋੜ ਆ। ਔਰ ਪਵਿੱਤਰ ਬਾਈਬਲ ਦੇ ਵਿੱਚੋਂ ਦੱਸਿਆ ਗਿਆ ਕਿ ਜਿਵੇਂ ਬਹੁਤ ਸਾਰੇ ਨੇ ਸ਼ਹਾਦਤਾਂ ਦਿੱਤੀਆਂ ਇਸ ਦੇਸ਼ ਦੇ ਲਈ, ਇਸੇ ਲਈ ਪੂਰੀ ਮਨੁੱਖ ਜਾਤੀ ਦੇ ਲਈ ਪ੍ਰਭੂ ਯੀਸ਼ੂ ਮਸੀਹ ਨੇ ਆਪਣਾ ਬਲੀਦਾਨ ਚੜਾਇਆ ਤਾਂ ਕਿ ਕੋਈ ਵੀ ਮਨੁੱਖ ਜਿਹੜਾ ਉਹ ਨਾਸ਼ ਨਾ ਹੋਵੇ, ਸਗੋਂ ਸਦੀਪਕ ਜੀਵਨ ਪਾਵੇ। ਅ, ਆਓ ਅਸੀਂ ਅ, ਸਭ ਤੋਂ ਪਹਿਲਾਂ ਤੁਹਾਡੇ ਕੋਲ ਜਾਣਨਾ ਚਾਹੁੰਦੇ ਹਾਂ ਬ੍ਰਦਰ ਜੀ ਕਿ ਆਪਣਾ ਸਾਡੇ ਦੇਸ਼ ਦੀ ਜੋ ਅਦਾ- ਆਜ਼ਾਦੀ ਹੋਈ ਆ ਉੱਨੀ ਸੌ ਸੰਤਾਲੀ ਦੇ ਵਿੱਚ, ਤੇ ਕਿੰਨੇ ਸਾਲ ਹੋ ਗਏ ਸਾਡੇ ਦੇਸ਼ ਆਜ਼ਾਦ ਹੋਏ ਨੂੰ?
ਸਾਰਿਆਂ ਨੂੰ ਜੈ ਮਸੀਹ ਕੀ। ਔਰ ਮੈਂ ਗੁਰਸੇਵਕ ਕੁਸਮੀ ਮਸੀਹ ਹੋਸੰਨਾ ਪੰਜਾਬੀ ਮਿਨਿਸਟਰੀ ਦਾ ਪ੍ਰੈਜ਼ੀਡੈਂਟ, ਮੈਂ ਆਏ ਹੋਏ ਬਿਸ਼ਪ ਸਾਹਿਬਾਨ ਦਾ ਇਸ ਚਰਚ ਦੇ ਵਿੱਚ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਧੰਨਵਾਦ ਕਰਦਾ ਪ੍ਰਭੂ ਯਿਸੂ ਮਸੀਹ ਦਾ, ਜੋ ਸਾਨੂੰ ਸਾਰਿਆਂ ਨੂੰ ਇਸ ਸ਼ੁਭ ਦਿਹਾੜੇ ਤੇ ਇਕੱਠਿਆਂ ਕੀਤਾ। ਮੈਂ ਬ੍ਰਦਰ ਜੀ ਤੁਹਾਡਾ ਧੰਨਵਾਦ ਔਰ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਲਈ ਇਹ ਸਮਾਂ ਕੱਢਿਆ ਹੈ। ਔਰ ਅੱਜ ਮੈਂ ਬਹੁਤ ਹੀ ਪੂਰੇ ਦੇਸ਼ ਭਰ ਦੇ ਵਿੱਚ ਵਸਦੇ ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਸਾਡੇ ਦੇਸ਼ ਆਜ਼ਾਦੀ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ ਔਰ ਤੁਹਾਡੇ ਚੈਨਲ ਨੂੰ ਵੀ ਬਹੁਤ ਬਹੁਤ ਵਧਾਈਆਂ ਦੇਣਾ। ਅੱਜ ਦੇ ਦਿਨ ਜੋ ਸਾਡਾ ਦੇਸ਼ ਉੱਨੀ ਸੌ ਸੰਤਾਲੀ ਪੰਦਰਾਂ ਅਗਸਤ ਨੂੰ ਆਜ਼ਾਦ ਹੋਇਆ ਸੀ, ਅਸੀਂ ਇਕੱਲੇ ਨਹੀਂ, ਇਸ ਦੇ ਲਈ ਸਾਡੇ ਜਿਹੜੇ ਸੂਰਬੀਰਾਂ ਨੇ ਜਾਨਾਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ, ਉਹਨਾਂ ਸੂਰਬੀਰਾਂ ਨੂੰ ਮੇਰੇ ਵੱਲੋਂ ਸਲੂਟ ਹੈ। ਔਰ ਇਹਨਾਂ ਸ਼ਹਾਦਤਾਂ ਦੇ ਹਰ ਕੋਈ ਮਾਂ ਸੂਰਮਾ ਨਹੀਂ ਜੰਮਦੀ, ਉਹਨਾਂ ਸੂਰਮਿਆਂ ਦਾ ਬਹੁਤ ਬਹੁਤ ਕੋਟੀ ਕੋਟੀ ਧੰਨਵਾਦ ਕਰਦੇ ਹਾਂ ਸਾਰਿਆਂ ਨੂੰ। ਜੈ ਮਸੀਹ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸਾਡੇ ਵਿੱਚ ਹੋਸਨਾ ਪੰਜਾਬੀ ਮਿਨਿਸਟਰੀ ਦੇ ਜੋ
ਜੋ ਪ੍ਰੈਜ਼ੀਡੈਂਟ ਗੁਰਸੇਵਕ ਸਿੰਘ ਜੀ, ਕੈਮਰਾਮੈਨ ਗੋਰੀ ਦੇ ਨਾਲ ਮੈਂ ਨਵਜੋਤ ਗਿੱਲ, Sach di awaaz.